ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖੋ ਜਾਗੋ, ਆ ਵੇਖੋ ਬਿਆਸ ਵਾਲਾ ਡੇਰੇਦਾਰ ਬਾਬਾ, ਇਹ ਬਾਦਲਾਂ ਨਾਲ ਵਿਆਹਾਂ ਵਿੱਚ ਬਾਦਲਾਂ 'ਚ ਤੁਰਿਆ ਫਿਰਦਾ, ਕਦੇ ਕਾਂਗਰਸੀਆਂ ਨਾਲ, ਕਦੇ ਆਮ ਆਦਮੀ ਪਾਰਟੀ ਨਾਲ ਹੀਰਾ ਮਿਲ ਗਿਆ। ਸੋ ਇਹ ਵੋਟਾਂ ਦੀਆਂ ਗੱਲਾਂ ਹੁੰਦੀਆਂ, ਵੋਟਾਂ ਦੇ ਚੱਕਰ ਹੁੰਦੇ ਨੇ। ਜਾਗੋ ਸਿੱਖੋ ਜਾਗੋ, ਡੇਰੇਦਾਰਾਂ ਨੂੰ ਤਿਆਗੋ। ਦੇਖੋ ਡੇਰਾ ਬਿਆਸ ਮੁਖੀ, ਇਸ ਨੇ ਪੰਜਾਬ ਦੀਆਂ ਜ਼ਮੀਨਾਂ ਖਰੀਦ ਕੇ ਪੰਜਾਬ ਦੀਆਂ ਜ਼ਮੀਨਾਂ 'ਤੇ ਕਾਬਜ਼ ਹੋ ਗਿਆ। ਬਾਹਰ ਜੋ NRI ਗਏ ਹਨ, ਉਹ ਪੰਜਾਬ ਦੇ ਵਸਨੀਕ ਹੋ ਗਏ। ਆਪਣੇ ਆਪ ਨੂੰ ਕਹਿੰਦੇ ਤਾਂ ਸਿੱਖ ਹਨ, ਪਰ ਇਸ ਡੇਰੇਦਾਰ ਨੂੰ ਪੈਸੇ ਪਾਈ ਗਏ 70 ਸਾਲਾਂ ਤੋਂ, ਅਤੇ 70 ਸਾਲਾਂ ਤੋਂ ਇਹ ਡੇਰਾ ਬਿਆਸ ਮੁਖੀ ਅਤੇ ਇਸ ਦੇ 10 ਲੱਖ ਚੇਲਿਆਂ ਨੇ ਕਦੀ ਬਾਦਲਾਂ ਦੀ, ਕਦੀ ਕਾਂਗਰਸਾਂ ਦੀ, ਕਦੀ ਆਮ ਆਦਮੀ ਪਾਰਟੀਆਂ ਦੀ ਸਪੋਰਟ ਕੀਤੀ। ਬਾਦਲ ਵੇਖੋ ਤੁਸੀਂ, ਬਾਦਲਾਂ ਦੇ ਵਿਆਹ ਵਿੱਚ ਗਿਆ, ਬਾਦਲਾਂ ਨੇ ਬੇਅਦਬੀਆਂ ਕਰਾਈਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ, ਬਾਦਲਾਂ ਨੇ ਆਪ ਕਬੂਲਿਆ ਹੈ, ਪਰ ਫਿਰ ਵੀ ਇਹ ਬਾਦਲਾਂ ਦੇ ਵਿਆਹ ਵਿੱਚ ਗਿਆ। ਸਿੱਖੋ ਜਾਗੋ, ਇਹ ਜਾਗਣ ਦਾ ਸਮਾਂ ਹੈ। ਕਦੋਂ ਜਾਗੋਗੇ ਸਿੱਖੋ? ਸਾਡੇ ਗੁਰੂ ਘਰਾਂ ਵੱਲ ਦੇਖੋ, ਕਦੇ ਸਾਡੇ ਗੁਰੂ ਘਰ, ਸਾਡੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਪਹਿਲਾਂ ਤਾਂ ਇਹਨਾਂ ਦਾ ਕੋਈ ਡੇਰਾ ਮੁਖੀ ਕਦੇ ਨਹੀਂ ਗਿਆ, ਹੁਣ ਇਹ ਸਾਡੇ ਗੁਰੂ ਘਰਾਂ 'ਚ ਜਾ ਰਹੇ ਹਨ, ਸਾਡੇ ਸੱਚਖੰਡ ਹਰਿਮੰਦਰ ਸਾਹਿਬ ਵਿਖੇ। ਕਿਉਂ? ਇਸ ਦਾ ਕਾਰਨ ਇਹ ਹੈ ਕਿਉਂਕਿ ਹੁਣ ਥੋੜ੍ਹੇ ਬਹੁਤੇ ਜਦੋਂ ਸਿੱਖ ਜਾਗਰੂਕ ਹੁੰਦੇ ਹਨ ਗੁਰੂ ਘਰਾਂ ਵੱਲ ਜਾਂ ਫਿਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵੱਲ ਜਾਗਰੂਕ ਹੁੰਦੇ ਹਨ ਵੀ ਬੇਅਦਬੀਆਂ ਜੇ ਹੋ ਰਹੀਆਂ ਹਨ, ਸਾਡੇ ਸਿੱਖ ਜੇਕਰ ਜਾਗਰੂਕ ਹੁੰਦੇ ਹਨ, ਗੁਰਸਿੱਖੀ ਵੱਲ ਜੁੜਦੇ ਹਨ, ਤਾਂ ਫਿਰ ਅਜਿਹੇ ਜੋ ਡੇਰਾ ਮੁਖੀ ਹੁੰਦੇ ਹਨ ਉਹ ਸਮੇਂ ਦਾ ਮੌਕਾ ਤਾਕ ਦੇਖਦੇ ਹਨ। ਫਿਰ ਉਹ ਇਸ ਦਾ ਕਾਰਨ ਇਹ ਹੈ, ਇਸ ਕਰਕੇ ਹੀ ਇਹ ਜਾਂਦੇ ਹਨ ਸਾਡੇ ਗੁਰੂ ਘਰਾਂ ਵਿੱਚ, ਤਾਂ ਕਿ ਜੋ ਸੰਗਤ ਨੂੰ ਆਪਣੇ ਵੱਲ ਖਿੱਚਿਆ ਜਾ ਸਕੇ, ਇਹਨਾਂ ਨੂੰ ਫਿਰ ਜੋ ਘਾਟਾ ਨਾ ਪਵੇ, ਇਹਨਾਂ ਦੇ ਖਜ਼ਾਨਿਆਂ 'ਚ ਗੋਲ ਖਜ਼ਾਨਿਆਂ ਨੂੰ ਇਹਨਾਂ ਦੇ ਘਾਟਾ ਨਾ ਪਵੇ, ਡੇਰੇਦਾਰਾਂ ਦੇ ਖਜ਼ਾਨਿਆਂ ਨੂੰ ਘਾਟਾ ਨਾ ਪਵੇ। ਸੋ ਸਮਝੋ ਸਿੱਖੋ, ਅਜਿਹੀਆਂ ਚਾਲਾਂ ਤੋਂ ਬਚੋ ਸਿੱਖੋ। ਪਿਛਲੇ 70 ਸਾਲਾਂ ਤੋਂ ਕਦੇ ਵੀ ਸਿਮਰਨਜੀਤ ਸਿੰਘ ਮਾਨ ਜੀ ਦੀ ਪਾਰਟੀ ਨੂੰ ਕਦੇ ਵੀ ਇਹਨਾਂ ਦੇ 10 ਲੱਖ ਚੇਲਿਆਂ ਨੇ ਸਪੋਰਟ ਨਹੀਂ ਕੀਤੀ। ਸੋ ਅਜੋਕੇ ਸਮੇਂ ਮੁਗਲ ਹਾਲਾਤਾਂ ਵਰਗੇ, 70 ਸਾਲਾਂ ਤੋਂ ਮੁਗਲ ਹਾਲਾਤਾਂ ਵਰਗੇ ਸਮੇਂ ਹੋਏ ਹਨ। ਤੁਸੀਂ ਜਾਗੋ। ਜਿਸ ਸਮਾਂ ਚਮਕੌਰ ਦੀ ਗੜ੍ਹੀ ਵਿੱਚ 10 ਲੱਖ ਮੁਗਲਾਂ ਨੇ ਸ਼ਹੀਦਾਂ ਸਿੰਘਾਂ ਨੂੰ ਸਾਡੇ ਘੇਰਾ ਪਾਇਆ ਸੀ, ਗੁਰੂ ਸਾਹਿਬ ਮਹਾਰਾਜ ਜੀ ਨੂੰ ਘੇਰਾ ਪਾਇਆ ਸੀ, ਸਾਹਿਬਜ਼ਾਦਿਆਂ ਨੂੰ, ਸ਼ਹੀਦਾਂ ਸਿੰਘਾਂ ਨੂੰ ਘੇਰਾ ਪਾਇਆ ਸੀਗਾ। ਅਜੋਕੇ ਸਮੇਂ ਅਜਿਹੇ ਦੇਹਧਾਰੀ ਗੁਰੂ ਡੰਮ ਦੇ ਡੇਰੇਦਾਰ ਜਿੰਨੇ ਵੀ ਹਨ, ਇਹਨਾਂ ਦੇ 10 ਲੱਖ ਚੇਲਿਆਂ ਦੀਆਂ ਵੋਟਾਂ, 10 ਲੱਖ ਚੇਲਿਆਂ ਦੀਆਂ ਵੋਟਾਂ ਕਾਂਗਰਸੀਆਂ ਨੂੰ, ਕਦੀ ਬਾਦਲਾਂ ਨੂੰ, ਜਿਹਨਾਂ ਬਾਦਲਾਂ ਨੇ ਬੇਅਦਬੀਆਂ ਕਰਾਈਆਂ, ਬਰਗਾੜੀ ਕਾਂਡ ਕਰਵਾਏ, ਬਾਦਲਾਂ ਨੇ ਆਪ ਕਬੂਲੇ, ਉਹਨਾਂ ਨੂੰ ਵੋਟਾਂ ਜਾਂਦੀਆਂ। ਤੁਸੀਂ ਹੱਲੇ ਵੀ ਨਹੀਂ ਜਾਗੇ, ਹੱਲੇ ਇੰਨਾ ਕੁਝ ਹੋ ਗਿਆ ਫਿਰ ਵੀ ਨਹੀਂ ਜਾਗੇ। ਸੋ ਪੰਜਾਬ ਦੇ ਵਸਨੀਕ ਹੋ ਕੇ ਖੁਦ ਨੂੰ ਸਿੱਖ ਕਹਿਣਾ, ਪਰ ਪੈਸੇ ਡੇਰਾ ਬਿਆਸ ਮੁਖੀ ਨੂੰ ਪਾਈ ਜਾਣੇ, ਇਹ ਕਿੱਥੋਂ ਦਾ ਅਸੂਲ ਹੈ? ਸੋ ਜਾਗੋ, ਸੋ ਵੀਰੋ ਜਾਗੋ, ਬਾਂਹ ਫੜੋ ਕਿਸੇ ਗਰੀਬ ਦੀ, ਗਰੀਬ ਗੁਰਸਿੱਖਾਂ ਪਰਿਵਾਰਾਂ ਦੀ ਬਾਂਹ ਫੜੋ, ਗਰੀਬ ਗੁਰਸਿੱਖਾਂ ਪਰਿਵਾਰਾਂ ਦਾ ਭਲਾ ਹੋਵੇ। ਜੋ ਡੇਰਾ ਬਿਆਸ ਮੁਖੀ ਹਨ, ਇਹ ਦੇਖੋ, ਇਹਨਾਂ ਦੇ ਤੁਸੀਂ ਡੇਰਿਆਂ ਜਾ ਕੇ ਦੇਖ ਲਓ, ਇਹਨਾਂ ਦੇ ਚੇਲੇ ਦੇਖ ਲਓ, ਉਹ ਕਦੇ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਹੀਂ ਬੁਲਾਉਂਦੇ ਇੱਕ ਦੂਜੇ ਨੂੰ ਮਿਲਣ ਸਮੇਂ। ਸਗੋਂ ਕਿ ਇਹਨਾਂ ਨੇ ਆਪਣਾ ਹੀ ਕੋਈ ਨਾਮ ਬਣਾਇਆ ਹੈ, ਉਹ ਆਪਣਾ ਹੀ ਉਹ ਜਮਾਉਂਦੇ ਹਨ। ਮੈਂ ਨਾਮ ਨਹੀਂ ਲਵਾਂਗਾ, ਇਹ ਕਮੈਂਟਾਂ ਵਿੱਚ ਵੀ ਉਹੀ ਲਿਖਦੇ ਹਨ ਫੇਸਬੁੱਕਾਂ 'ਤੇ। ਸੋ ਸਾਡਾ ਗੁਰੂ ਸਾਹਿਬ ਜੀ ਦੇ ਸਾਡੇ ਫਤਿਹ ਬਖਸ਼ਿਸ਼ ਕੀਤੀ ਹੈ ਮਹਾਰਾਜ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਨੂੰ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਤਿਹ ਬਖਸ਼ਿਸ਼ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੀ ਬੁਲਾਉਣੀ ਹੈ। ਪਰ ਅਜਿਹੇ ਡੇਰੇਦਾਰਾਂ ਨੇ ਜੋ ਨਾਮ ਲੋਕਾਂ ਨੂੰ ਦੱਸਿਆ ਹਨ, ਅਜਿਹੇ ਆਪਣੇ ਹੀ ਘੜੇ, ਉਹ ਨਹੀਂ ਤੁਸੀਂ ਗੁਰੂ ਸਾਹਿਬ ਦੇ ਲੱਗਣਾ ਹੈ ਲੜ। ਸੋ ਬੇਅਦਬੀਆਂ ਦਾ ਦੌਰ ਚੱਲਦਾ ਹੈ ਤਾਂ ਕਿ ਉਹ ਬੇਅਦਬੀਆਂ ਨੂੰ ਰੋਕਿਆ ਜਾ ਸਕੇ। ਵੱਧ ਤੋਂ ਵੱਧ ਸਿੱਖ ਸਜੋ, ਫਤਿਹ ਬੁਲਾਇਆ ਕਰੋ ਇੱਕ ਦੂਜੇ ਨੂੰ ਮਿਲਣ ਲੱਗੇ। ਜੋ ਡੇਰੇਦਾਰਾਂ ਦੇ ਨਾਮ ਘੜੇ ਹਨ ਉਹ ਨਹੀਂ ਘੜਨੇ, ਉਹ ਨਹੀਂ ਤੁਸੀਂ ਲੈਣਾ। ਤੁਸੀਂ ਗੁਰੂ ਦੇ ਸਿੱਖ ਆ ਜਿਹੜੇ, ਉਹ ਮੰਨਣ ਇਹ ਗੱਲ, ਗੁਰੂ ਸਾਹਿਬ ਦੇ ਗੁਰਬਾਣੀ ਦੇ ਸੱਚੇ ਉਪਦੇਸ਼ਾਂ ਨੂੰ ਮੰਨੋ। 1990 ਦੇ ਦਹਾਕੇ ਵਿੱਚ ਉਦੋਂ ਕਿੱਥੇ ਗਏ ਸੀ ਇਹ ਡੇਰੇਦਾਰ? ਪਿਛਲੇ 70 ਸਾਲਾਂ ਤੋਂ ਕਿੱਥੇ ਗਏ ਸੀ ਡੇਰੇਦਾਰ? ਜਦੋਂ ਅਜਿਹੇ ਡੇਰੇਦਾਰਾਂ ਦੇ ਡੇਰਾ ਬਿਆਸ ਮੁਖੀ ਦੇ ਚੇਲੇ ਹੀ ਸਨ ਬੇਅੰਤੇ ਬੁੱਚੜ ਵਰਗੇ ਅਤੇ KPS Gill ਵਰਗੇ ਅਜਿਹੇ ਪੁਲਿਸ ਅਫਸਰ ਅਜਿਹੇ ਡੇਰੇਦਾਰਾਂ ਦੇ ਚੇਲੇ ਸਨ ਜਿਨ੍ਹਾਂ ਨੇ ਰੱਜ ਕੇ ਸਿੱਖੀ ਦਾ ਘਾਣ ਕੀਤਾ, ਸਿੱਖ ਨੌਜਵਾਨਾਂ ਨੂੰ ਸ਼ਹੀਦ ਕੀਤਾ। 1990 ਦੇ ਦਹਾਕੇ ਬਹੁਤ ਵੱਡੀ ਗਿਣਤੀ ਵਿੱਚ ਸਿੱਖ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ। ਉਦੋਂ ਕਿੱਥੇ ਸੀ ਜਦੋਂ ਅਜਿਹੇ ਡੇਰੇਦਾਰਾਂ ਦੇ ਦੇਹਧਾਰੀ ਗੁਰੂ ਡੰਮ ਦੇ ਚੇਲੇ ਜਦੋਂ ਸਿੱਖਾਂ ਨੂੰ ਸ਼ਹੀਦ ਕਰ ਰਹੇ ਸਨ? ਸੋ ਸਿੱਖੋ, ਅੱਜ ਕੱਲ੍ਹ ਜਾਗਰੂਕ ਹੋਵੋ, ਵੋਟਾਂ ਦੇ ਚੱਕਰਾਂ ਵਿੱਚ ਨਾ ਪਾਓ, ਨਾ ਹੀ ਤੁਸੀਂ ਵੋਟਾਂ 'ਚ ਕਦੇ ਵੀ ਜਿੱਤਣਾ। ਦੇਖ ਲਿਓ, ਕਦੇ ਵੀ ਤੁਹਾਡੀ ਕੋਈ ਵੀ ਪਾਰਟੀ ਖੜ੍ਹੀ ਹੋ ਜਾਵੇ, ਕਦੇ ਵੀ ਅਜਿਹੇ ਡੇਰੇਦਾਰਾਂ ਦੇ 10 ਲੱਖ ਚੇਲੇ ਤੁਹਾਨੂੰ ਕਦੇ ਵੀ ਵੋਟ ਨਹੀਂ ਪਾਉਣੀ। ਵੋਟ ਹਮੇਸ਼ਾ ਇਹਨਾਂ ਨੇ ਬਾਦਲਾਂ ਨੂੰ, ਕਾਂਗਰਸੀਆਂ ਜਾਂ ਆਮ ਝਾੜੂ ਵਾਲਿਆਂ ਨੂੰ ਪਾਉਣੀ ਆ। ਇਹ ਗੱਲ ਮੇਰੀ ਨੋਟ ਕਰ ਲਿਓ, ਇਹ ਤੁਹਾਨੂੰ ਜਾਗਣਾ ਪੈਣਾ, ਹੁਣ ਜਾਗਣ ਦਾ ਟਾਈਮ ਆ ਚੁੱਕਾ ਹੈ। ਜਿਨ੍ਹਾਂ ਪੁਲਿਸ ਅਫਸਰਾਂ ਨੇ ਸਿੱਖ ਨੌਜਵਾਨੀ ਦਾ ਘਾਣ ਕੀਤਾ, ਮਾਣਯੋਗ ਸੁਪਰੀਮ ਕੋਰਟ ਅਦਾਲਤ ਨੇ ਉਹਨਾਂ ਨੂੰ ਸਜ਼ਾ ਵੀ ਸੁਣਾਈ ਹੈ। ਅੱਜ ਭਲਕੇ ਦੀ ਖਬਰ ਹੈ, ਉਹਨਾਂ ਨੂੰ ਸਜ਼ਾ ਵੀ ਸੁਣਾਈ ਹੈ। ਅੱਜ ਜਗਦੀਸ਼ ਟਾਈਟਲਰ ਵਰਗੇ, ਆਹ ਸੱਜਣ ਕੁਮਾਰ ਹੋ ਗਿਆ, ਹੋਰ ਵੀ ਇੱਥੇ ਸਾਡੇ ਪੰਜਾਬ ਵਿੱਚੋਂ ਵੀ ਉਹ ਪੁਲਿਸ ਵਾਲੇ ਸਨ ਜਿਹੜੇ ਹੁਣ ਬੁੱਢੇ ਹੋ ਚੁੱਕੇ ਸਨ, ਉਹਨਾਂ ਨੂੰ ਸਜ਼ਾ ਸੁਣਾ ਦਿੱਤੀ। ਸੋ ਵੇਖੋ, ਤੁਸੀਂ ਜਾਗੋ, ਜਾਗੋ, ਜਿਨ੍ਹਾਂ ਨੇ ਸਿੱਖ ਨੌਜਵਾਨੀ ਦਾ ਘਾਣ ਕੀਤਾ। ਇਹ ਜ਼ਰੂਰੀ ਗੱਲਾਂ ਨੇ। ਉਹ ਇਹਨਾਂ ਡੇਰੇਦਾਰਾਂ ਦੇ ਚੇਲੇ ਸਨ। ਇਹਨਾਂ ਡੇਰੇਦਾਰਾਂ ਦੇ ਚੇਲਾਵਾਦ ਵਿੱਚ ਆ ਕੇ, ਚੇਲਾਵਾਦ ਬਣ ਕੇ ਕਿਸ ਤਰ੍ਹਾਂ ਨੌਜਵਾਨੀ ਦਾ ਘਾਣ ਕੀਤਾ। ਜਾਗਣ ਦੀ ਲੋੜ ਹੈ। ਸਾਡਾ ਗੁਰੂ, ਸਾਡਾ ਸਤਿਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੀ ਸਾਡੇ ਸਤਿਗੁਰੂ ਹਨ। ਹੋਰ ਕੋਈ ਵੀ ਕੱਚੇ ਗੁਰੂ ਸਾਡੇ ਗੁਰੂ ਨਹੀਂ, ਸਾਡੇ ਸਤਿਗੁਰੂ ਨਹੀਂ। ਹੋਰਾਂ ਦੇ ਹੋਣਗੇ, ਕਈ ਚੇਲਿਆਂ ਦੇ ਕਮੈਂਟ ਆਉਂਦੇ ਹਨ। ਉਹ ਚੇਲਿਓ ਕਮੈਂਟ ਕਰਨ ਵਾਲੇ, ਤੁਸੀਂ ਸਿੱਖ ਪੋਸਟਾਂ ਦੇ ਖਿਲਾਫ ਕਮੈਂਟ ਕਰਦੇ ਹੋ, ਪਰ ਤੁਹਾਡੇ ਨਾਲ ਅਸੀਂ ਕਮੈਂਟਾਂ ਵਿੱਚ ਗੱਲ ਕਰਨੀ ਵੀ ਪਾਪ ਸਮਝਦੇ ਹਾਂ। ਤੁਸੀਂ ਕਮੈਂਟ ਸਾਡੇ ਖਿਲਾਫ ਨਾ ਕਰੋ। ਸੋ ਮੇਰੇ ਸਿੱਖ ਵੀਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ ਵੱਧ ਤੋਂ ਵੱਧ। 1990 ਦੇ ਦਹਾਕੇ ਜਿਹੜੇ ਪੁਲਿਸ ਅਫਸਰ ਸਨ, ਅਜਿਹੇ ਡੇਰੇਦਾਰਾਂ ਦੇ ਚੇਲਾਵਾਦ ਬਣ ਕੇ, ਚੇਲੇ ਬਣ ਕੇ ਚੇਲਾਵਾਦ ਵਿੱਚ ਕਿਸ ਤਰ੍ਹਾਂ ਸਿੱਖੀ ਦਾ ਘਾਣ ਕੀਤਾ ਉਹਨਾਂ ਨੇ। ਉਹਨਾਂ ਨੇ ਸਿੱਖ ਹਿੰਦੂ ਭਾਈਚਾਰੇ ਵਿੱਚ ਕਿਸ ਤਰ੍ਹਾਂ ਫਸਾਦ ਖੜ੍ਹੇ ਕੀਤੇ, ਸਿੱਖ ਹਿੰਦੂ ਭਾਈਚਾਰੇ ਨੂੰ ਆਪਸ ਵਿੱਚ ਲੜਾਤਾ ਪੰਜਾਬ ਵਿੱਚ।